ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਟਹਿਣਾ ਜੀ, ਜ਼ਿਲ੍ਹਾ ਫਰੀਦਕੋਟ ਜੀ।
ਅਹ ਜੋ ਅੱਗ ਲੱਗੀ ਹੈ, ਕੀ ਕਾਰਨ ਬਣਿਆ ਅੱਗ ਦਾ?
ਸਰ, ਅਸੀਂ ਘਰ ਦੇ ਬਿਮਾਰ ਸੀਗੇ, ਚਾਰ ਦਿਨ ਤੋਂ ਪਹਿਲਾਂ ਮੈਡੀਕਲ ਦਾਖਲ ਕੀਤੇ ਸੀ। ਅਸੀਂ ਲਾਮ ਗਏ ਹੋਏ ਸੀ। ਜਦੋਂ ਘਰੋਂ ਬਾਹਰ ਅਸੀਂ ਆ ਕੇ ਅੱਜ ਬਾਹਰ ਖੋਲ੍ਹ ਕੇ ਸਿਲੰਡਰ ਬਾਹਰ ਕੱਢਿਆ ਤਾਂ ਅਚਾਨਕ ਇਹਨੂੰ ਅੱਗ ਲੱਗ ਗਈ।
ਤੇ ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਆ ਵਾਟਰ ਕੂਲਰ ਲੱਗ ਗਈ, ਇਹਨੂੰ ਅੱਗ ਲੱਗ ਗਈ, ਇੱਧਰ ਕੋਈ ਹੋਰ ਸਮਾਨ ਪਿਆ ਸੀ ਤਾਂ ਪਰਦੇ ਮੱਚ ਗਏ ਸੀ।
ਕਿੰਨਾ ਕੁ ਨੁਕਸਾਨ ਹੋਊਗਾ ਅੰਦਾਜ਼ਾ?
ਨੁਕਸਾਨ ਥੋੜ੍ਹਾ ਹੀ ਆ, ਇੰਨਾ ਜ਼ਿਆਦਾ ਵੀ ਨਹੀਂ ਗਾ ਜੀ। ਦੇਖੋ, ਇਹ ਜਾਨੀ ਮਾਨੀ ਤਾਂ ਨੁਕਸਾਨ ਤੋਂ ਬਚਤ ਹੋ ਗਈ ਸਰ। ਬਾਕੀ ਸਾਡੇ ਇਹਨਾਂ ਨੇ ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ ਜੀ, ਸਾਰਿਆਂ ਨੇ ਇਕੱਠੇ ਹੋ ਕੇ ਅੱਗ ਬੁਝਾਈ ਜੀ।
ਬਾਕੀ ਗਰੀਬ ਬੰਦਾ ਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਹੀ ਚਲੋ
ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ।
ਨੁਕਸਾਨ ਮੰਨ ਲਾ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ ਫਿਰ ਤਾਂ ਜੀ।
ਮੈਂ ਮੇਰੇ ਨਿੱਕੇ ਨਿੱਕੇ ਬੱਚੇ ਆ, ਬੱਚਿਆਂ ਦੀ ਵੀਡੀਓ ਬਣਾ ਲਓ।
ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਤੀ ਸਿੰਘ ਹੈ ਜੀ। ਮੈਂ ਨਾ ਕੰਮ ਤੋਂ ਆ ਰਿਹਾ ਸੀਗਾ ਜੀ ਅਤੇ ਉਹ ਵੇਖਿਆ ਅਤੇ ਉਹ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ ਅਤੇ ਹਵੜਾ ਦਵੜੀ ਮੱਚੀ ਪਈ ਸੀਗੀ ਅਤੇ ਅੱਗ ਬੁਝਾ ਰਹੇ ਸੀ ਕਾਫੀ ਮਿੱਟੀ ਵਗੈਰਾ ਪਾ ਕੇ। ਅਤੇ ਵੀ ਕਹਿਣ ਦਾ ਭਾਵ ਵੀ ਕਾਰਨ ਨਹੀਂ ਪਤਾ ਕਿਵੇਂ ਅੱਗ ਲੱਗੀ ਵੀ ਊਂ ਇਹਨਾਂ ਦੀ ਵਾਈਫ ਸੀ ਜਿਹੜੀ, ਉਹ ਮੈਡੀਕਲ ਦਾਖਲ ਰਹੀ ਹੈ ਪਹਿਲਾਂ, ਉਹਦਾ ਟਰੀਟਮੈਂਟ ਚੱਲਦਾ ਸੀਗਾ। ਅਤੇ ਬੇਨਤੀ ਹੈ ਜੀ, ਇਹਨਾਂ ਦਾ ਨੁਕਸਾਨ ਆ, ਜਿਵੇਂ ਕੋਈ ਵਾਟਰ ਕੂਲਰ ਨੂੰ ਅੱਗ ਲੱਗ ਗਈ ਹੈ ਜੀ, ਕੋਈ ਪਰਦੇ ਪੁਰਦੇ ਸੜ ਗਏ ਆ। ਅਤੇ ਵੀ ਬੇਨਤੀ ਆ ਵੀ ਵੀ ਵਿਚਾਰਾ ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਆ, ਵੀ ਜਿੰਨੀ ਵੀ ਹੋ ਸਕੇ ਵੀ ਇਹਦੀ ਹੈਲਪ ਹੋ ਸਕੇ। ਹਾਂ, ਵੀ ਇਕੱਲਾ ਬੰਦਾ ਕਮਾਉਣ ਵਾਲਾ, ਤਿੰਨ ਚਾਰ ਜਣੇ ਖਾਣ ਵਾਲੇ ਆ। ਤੁਹਾਨੂੰ ਪਤਾ ਦਿਹਾੜੀਦਾਰ ਲੇਬਰ ਲੇਬਰ ਕਰਦਾ ਕੋਈ ਦਿਹਾੜੀਦਾਰ ਬੰਦੇ ਦੀ ਕਿੰਨੀ ਕੁ ਪੂੰਜੀ ਹੁੰਦੀ, ਕਿੰਨੀ ਕੁ ਆਮਦਨ ਹੁੰਦੀ ਆ, ਵੀ ਸਰਕਲ ਮਸਾਂ ਚੱਲਦਾ, ਹਰ ਇੱਕ ਚੀਜ਼ ਮੁੱਲ ਦੀ ਹੈ ਜੀ। ਬਸ ਇਹੀ ਬੇਨਤੀ ਹੈ ਜੀ।
ਹਾਂਜੀ, ਹ- ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਇਸ ਮਹੱਲੇ ਤੋਂ ਹੀ ਰਹਿੰਦੇ ਜੀ, ਨਾਲ ਹੀ ਆਪਣਾ ਘਰ ਹੈ।
ਅਹ ਜੋ ਅੱਗ ਲੱਗੀ ਹੈ, ਕੀ ਕਾਰਨ ਸੀ ਉਹਦਾ?
ਬਸ ਅਸੀਂ ਆਏ ਸੀਗੇ ਜੀ, ਤੁਰੇ ਆਉਂਦੇ ਸੀ, ਰਸਤੇ ਵਿੱਚੋਂ ਆਇਆ ਸੀਗਾ ਵੀ ਆਪਦਾ ਮੈਡੀਕਲ ਇਹਨਾਂ ਦੇ ਘਰ ਦੀ ਦਾਖਲ ਸੀਗੀ, ਇਹਨਾਂ ਨੇ ਸਿਲੰਡਰ ਰੱਖਿਆ ਵੀ ਆ ਕੇ ਬਸ ਉਹਨੇ 'ਚ ਹੀ ਅੱਗ ਲੱਗ ਗਈ।
ਨਹੀਂ ਤੇ ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਥੋੜ੍ਹਾ ਬਹੁਤਾ ਹੋ ਗਿਆ ਜੀ, ਬਾਅਦ 'ਚੋਂ ਜਾਨੀ ਜਾਨ ਮਾ ਨੁਕਸਾਨ ਬਚਤ ਹੋ ਗਈ।
ਕੀ ਮੰਗ ਕਰਦੇ ਹੋ?
ਮੰਗ ਆਹੀ, ਗਰੀਬ ਬੰਦਾ ਹੀ ਕੋਈ ਉਨੀ ਉਨੀ ਕੀ ਕੋਈ ਕੋਈ ਹੋਇਆ ਇਹਦਾ ਨੁਕਸਾਨ ਦਿੱਤਾ ਜਾਵੇ ਸਹਾਇਤਾ।